ਤੇ ਉਹਨਾਂ ਨੇ ਪੰਜਾਬ ਦੇ ਵਿੱਚ ਪਹਿਲੀ ਵਾਰੀ ਜ਼ਮੀਨ ਲੈ ਕੇ ਲੋਕਾਂ 'ਚ ਵੰਡੀ ਸੀ। ਇਹ ਵੀ ਉਹਨਾਂ ਦਾ ਇੱਕ ਪੱਖ ਆ। ਆਪਾਂ ਅੱਧ ਜਲਿਆ ਜਾਂ ਅੱਧ ਸੜਿਆ ਕਹਿ ਦਾਂਗੇ, ਇਹਨਾਂ ਨੇ ਸ਼ਬਦ ਉੱਥੇ ਵਰਤਿਆ ਅੱਧ ਝਲੂਟਾ। ਮੈਨੂੰ ਬੜਾ ਚੰਗਾ ਲੱਗਿਆ ਕਿ ਇਹ ਉਹਨੂੰ ਕਹਿ ਜਨੀ ਜ਼ਮੀਨ ਪ੍ਰਾਪਤੀ ਕਾਨੂੰਨ ਕਿਹਾ ਕਰਨ, ਕਿਸੇ ਨੇ ਸ਼ਬਦ ਵਰਤਿਆ ਜ਼ਮੀਨ ਹੜੱਪੂ ਕਾਨੂੰਨ। ਐ ਜਦੋਂ ਢੁਕਵੇਂ ਸ਼ਬਦ ਵਰਤਦੇ ਆ ਨਾ ਤਾਂ ਸਾਡੇ ਅੰਦਰ ਧੁੱਸ ਜਾਂਦੀ ਆ, ਉਹ ਕਵਿਤਾ ਹੋਵੇ ਚਾਹੇ। ਤਾਂ ਇਸ ਪੁਸਤਕ ਵਿੱਚ ਵੀ ਇੱਕ ਤੂਫਾਨ ਵਾਂਗੂ ਆਉਂਦਾ ਹੈ ਬਾਬਾ ਬੰਦਾ ਸਿੰਘ ਬਹਾਦਰ। ਇਹ ਕਿਸੇ ਦੀ ਲੋੜ।
ਪ੍ਰਧਾਨਗੀ ਮੰਡਲ 'ਚ ਡਾਕਟਰ ਪੰਨੂ ਜੀ, ਦਰਸ਼ਨ ਬੁੱਟਰ ਜੀ, ਵਿਰਕ ਸਾਹਿਬ, ਗੁਰਸੇਵਕ ਜੀ, ਤਰਨ ਜੀ ਤੇ ਆਪਾਂ ਸਾਰੇ ਜਿਹੜੇ ਇੱਥੇ ਸਾਹਿਤ ਨੂੰ ਪਿਆਰ ਕਰਨ ਵਾਲੇ ਸੱਜਣ ਮਿੱਤਰ ਇਕੱਠੇ ਹੋਏ ਹੈ, ਬਹੁਤ ਚੰਗਾ ਲੱਗ ਰਿਹਾ ਹੈ ਕਿ ਅਸੀਂ Gursewak Singh Dhillon ਹੁਣਾਂ ਇਹ ਪੁਸਤਕ ਗੁਰਸੇਵਕ ਗੁਲਜ਼ਾਰਾਂ ਅੱਜ ਲੋਕ ਅਰਪਣ ਕਰਨੀ ਹੈ। ਲੰਮੇ ਸਮੇਂ ਦੀ ਮਿਹਨਤ ਨਾਲ ਇਹਨਾਂ ਨੇ ਇਹ ਪੁਸਤਕ ਤਿਆਰ ਕੀਤੀ ਹੈ ਤੇ ਇਹ ਪੁਸਤਕ ਪੜ੍ਹਨ ਤੋਂ ਬਾਅਦ ਇਹ ਪਤਾ ਲੱਗ ਜਾਂਦਾ ਹੈ ਕਿ ਲਾਜ਼ਮੀ ਤੌਰ ਤੇ ਇਹਦੇ 'ਚ ਮਿਹਨਤ ਹੋਈ ਹੋਈ ਹੈ। ਜਿਵੇਂ ਰਾਮਪੁਰੀ ਜੀ ਗੱਲ ਕਰਦੇ ਸੀ ਕਿ ਇਤਿਹਾਸਕ ਦਸਤਾਵੇਜ਼ ਹੈ, ਇਹਦੇ ਨਾਲ ਇੱਕ ਸਾਡੇ ਪੰਜਾਬੀ ਲੋਕਧਾਰਾ ਦਾ ਸੰਗ੍ਰਹਿ ਵੀ ਹੈ। ਮੈਂ ਜਦੋਂ ਇਹ ਪੁਸਤਕ ਪੜ੍ਹਨੀ ਸ਼ੁਰੂ ਕੀਤੀ ਤਾਂ ਮੈਨੂੰ ਲੱਗਿਆ ਕਿ ਸਾਨੂੰ ਕਿੱਸੇ ਨੂੰ ਪੜ੍ਹਨਾ ਆਉਣਾ ਚਾਹੀਦਾ ਪਹਿਲਾਂ। ਕਈ ਵਾਰੀ ਅਸੀਂ ਜਦੋਂ ਪੁਸਤਕ ਪੜ੍ਹਦੇ ਹਾਂ ਨਾ, ਉਹਦੀਆਂ ਜਿਹੜੀਆਂ ਉਸ ਵਿਧਾ ਦੀਆਂ ਜਾਨਰ ਦੀਆਂ ਸੀਮਾਵਾਂ ਹੁੰਦੀਆਂ, ਉਹਨਾਂ ਨੂੰ ਖਿਆਲ 'ਚ ਰੱਖਣਾ ਵੀ ਜ਼ਰੂਰੀ ਹੁੰਦਾ। ਇਹ ਗੱਲ ਮੈਨੂੰ ਤਾਂ ਯਾਦ ਆਈ ਕਿ ਜਦੋਂ ਮੈਂ ਪ੍ਰਸੰਗ ਪੜ੍ਹ ਰਿਹਾ ਸੀ ਸਰਹੰਦ, ਅੱਜ ਕੱਲ੍ਹ ਸਰਹੰਦ ਦੀ ਬੜੀ ਚਰਚਾ ਵੀ ਰਹੀ ਆ ਪਿਛਲੇ ਦਿਨਾਂ 'ਚ, ਸਾਡੇ ਸਾਹਿਬਜ਼ਾਦਿਆਂ ਦਾ ਸ਼ਹੀਦ ਹੋਣਾ, ਨੀਹਾਂ 'ਚ ਚਿਣੇ ਜਾਣਾ, ਤੇ ਉਹਦੇ ਬਾਰੇ ਮੈਨੂੰ ਇੱਕ ਇਹ ਪੁਸਤਕ ਪੜ੍ਹਦਿਆਂ ਪੜ੍ਹਦਿਆਂ ਇਹ ਗੱਲ ਯਾਦ ਆ ਗਈ ਕਿ ਇੱਕ ਪਾਕਿਸਤਾਨ ਤੋਂ ਨਾਟਕ ਆਇਆ ਸੀ ਬੁੱਲ੍ਹਾ, ਉਹਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਇੱਕ ਪਾਤਰ ਸੀਗੇ ਤੇ ਉਹਦੇ 'ਚ ਵੀ ਇਹ ਗੱਲ ਆਈ ਤੇ ਬੜੀ ਚਰਚਾ ਰਹੀ ਪਾਕਿਸਤਾਨ 'ਚ ਵੀ ਤੇ ਹਿੰਦੁਸਤਾਨ 'ਚ ਵੀ ਕਿ ਅਸੀਂ ਅਕਸਰ ਸਾਡੇ ਕਵੀਸ਼ਰ ਲੋਕ ਕਹਿੰਦੇ ਆ ਕਿ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਦਿੱਤੀ ਸੀ ਬਾਬਾ ਬੰਦਾ ਬਹਾਦਰ ਨੇ।
ਜਦੋਂ ਇਤਿਹਾਸਕ ਦ੍ਰਿਸ਼ਟੀਕੋਣ ਤੋਂ ਦੇਖਦੇ ਸੀ ਤਾਂ ਇਹ ਗੱਲ ਸ਼ਾਇਦ ਇਤਿਹਾਸ ਤੋਂ ਥੋੜ੍ਹੀ ਜਿਹੀ ਪਾਸੇ ਸੀ, ਕਵੀਸ਼ਰਾਂ ਦੇ ਕਹੀ ਜਾਣ ਵਾਲੀ ਗੱਲ ਸੀ, ਪਰ ਕਿਉਂਕਿ ਬਾਬਾ ਬੰਦਾ ਸਿੰਘ ਬਹਾਦਰ ਨੂੰ ਉਸ ਪ੍ਰਸੰਗ 'ਚ ਜਦੋਂ ਦੇਖਦੇ ਹਾਂ ਆਪਾਂ ਤਾਂ ਉਹਨਾਂ ਨੇ ਲੋਕਾਂ ਦਾ ਬਹੁਤ ਪਿਆਰ ਵੀ ਪ੍ਰਾਪਤ ਕੀਤਾ ਸੀ ਤੇ ਉਹਨਾਂ ਨੇ ਪੰਜਾਬ ਦੇ ਵਿੱਚ ਪਹਿਲੀ ਵਾਰੀ ਜ਼ਮੀਨ ਲੈ ਕੇ ਲੋਕਾਂ 'ਚ ਵੰਡੀ ਸੀ, ਇਹ ਵੀ ਉਹਨਾਂ ਦਾ ਇੱਕ ਪੱਖ ਸੀ। ਤੇ ਮੈਨੂੰ ਲੱਗਿਆ ਕਿ ਜਦੋਂ ਆਪਾਂ ਕਿੱਸੇ ਨੂੰ ਪੜ੍ਹਨਾ ਹੈ ਨਾ, ਕਿੱਸੇ 'ਚ ਕਈ ਕੁਛ, ਜਦੋਂ ਮੈਂ ਹੀਰ ਦਮੋਦਰ ਦਾ ਪਹਿਲਾ ਕਿੱਸਾ ਜਿਹੜਾ ਪੰਜਾਬੀ 'ਚ ਲਿਖਿਆ ਗਿਆ ਉਹਦੇ ਬਾਰੇ ਅਧਿਐਨ ਕਰ ਰਿਹਾ ਸੀ, ਤਾਂ ਮੈਨੂੰ ਉਹਦੇ 'ਚ ਆਖ ਦਮੋਦਰ ਅੱਖੀਂ ਡਿੱਠਾ ਜਿਹੜਾ, ਉਹ ਆਖ ਦਮੋਦਰ ਅੱਖੀਂ ਡਿੱਠਾ ਉਹ ਤਾਂ ਵਰਤਦਾ ਹੈ ਦਮੋਦਰ ਬਈ ਉਹ ਯਕੀਨ ਦਿਵਾਉਣਾ ਚਾਹੁੰਦਾ ਵੀ ਮੈਂ ਦੇਖੀ ਹੋਈ ਹੈ ਕਹਾਣੀ ਸਾਰੀ, ਅਸਲ 'ਚ ਉਹਨੇ ਦੇਖੀ ਨਹੀਂ ਸੀ। ਇਸੇ ਤਰ੍ਹਾਂ ਕਿੱਸੇ ਦੇ ਵਿੱਚ ਲੋੜ ਹੁੰਦੀ ਹੈ ਕਿੱਸੇ ਦੀ ਕਿ ਫਿਕਸ਼ਨ ਇਸ ਤਰ੍ਹਾਂ ਦਾ ਜੋੜਿਆ ਜਾਵੇ ਕਿ ਕਿੱਸੇ ਨੇ ਆਪਣੇ ਵਿਚਾਰ ਜਿਹੜੇ ਉਹਨਾਂ ਦੇ ਹੁੰਦੇ ਆ, ਜਿਹੜੇ ਲੇਖਕ ਦੇ ਵਿਚਾਰ, ਕਿੱਸਾਕਾਰ ਦੇ ਵਿਚਾਰ ਹੁੰਦੇ ਆ, ਉਹਨੇ ਉਹਨਾਂ ਨੂੰ ਉਹਦੇ 'ਚ ਉਤਸ਼ਾਹ ਭਰ ਕੇ ਲੋਕਾਂ ਨੂੰ ਉਸ ਗੱਲ ਲਈ ਉਠਾਉਣਾ ਹੁੰਦਾ ਹੈ ਜਾਂ ਜੋੜਨਾ ਹੁੰਦਾ ਇਸ ਗੱਲ ਲਈ। ਤੇ ਜਦੋਂ ਮੈਂ ਉਹੀ ਪ੍ਰਸੰਗ ਇਸ ਪੁਸਤਕ 'ਚ ਦੇਖ ਰਿਹਾ ਸੀ ਤਾਂ ਇਸ ਪੁਸਤਕ ਵਿੱਚ ਵੀ ਇੱਕ ਤੂਫਾਨ ਵਾਂਗੂ ਆਉਂਦਾ ਹੈ ਬਾਬਾ ਬੰਦਾ ਸਿੰਘ ਬਹਾਦਰ। ਇਹ ਕਿੱਸੇ ਦੀ ਲੋੜ ਹੈ ਤੇ ਕਿੱਸੇ ਨੂੰ ਇਸੇ ਤਰ੍ਹਾਂ ਲਿਖਿਆ ਤੇ ਪੜ੍ਹਿਆ ਜਾਂਦਾ ਤੇ ਪੜ੍ਹਿਆ ਤੇ ਲਿਖਿਆ ਜਾਣਾ ਚਾਹੀਦਾ। ਤੇ ਇਹ ਗੱਲ, ਇੱਕ ਗੱਲ ਮੈਂ ਹੋਰ ਮੈਨੂੰ ਜਿਹਦੇ ਨਾਲ ਮੈਂ ਕਵਿਤਾ, ਸਮੁੱਚੀ ਕਵਿਤਾ 'ਚ ਵੀ ਇਸ ਤਰ੍ਹਾਂ ਹੁੰਦਾ। ਸਾਹਿਤ ਵੈਸੇ ਇਸ ਤਰ੍ਹਾਂ ਦਾ ਸੱਚ ਨਹੀਂ ਹੁੰਦਾ ਜਿਵੇਂ ਇਤਿਹਾਸ ਦਾ ਬਹੁਤ ਨੰਗਾ ਚਿੱਟਾ ਸੱਚ ਜਿਹਾ ਹੁੰਦਾ। ਸਾਹਿਤ ਦੇ ਵਿੱਚ ਫਿਕਸ਼ਨ ਦੀ ਸੰਭਾਵਨਾ ਹੁੰਦੀ ਹੈ। ਕਿ ਜਦੋਂ ਗੁਰੂ ਗੋਬਿੰਦ ਸਿੰਘ ਹੋਣਾਂ ਦੀ ਚੰਡੀ ਦੀ ਵਾਰ ਨੂੰ ਅਸੀਂ ਦੇਖਦੇ ਹਾਂ ਤਾਂ ਚੰਡੀ ਦੀ ਵਾਰ ਦੇ ਵਿੱਚ ਵੀ ਇਹ ਇੱਕ ਥਾਂ ਤੇ ਆਉਂਦਾ ਕਿ ਚੰਡੀ ਦੀ ਜਦੋਂ ਸ਼ਕਤੀ ਦਾ ਪ੍ਰਦਰਸ਼ਨ ਹੁੰਦਾ ਤਾਂ ਉਹ ਮਹਿਖਾਸੁਰ ਦੈਂਤ ਦੇ ਸਿਰ ਨੂੰ ਕ੍ਰੋਸ ਕਰਕੇ ਧਰਤੀ ਦੇ ਵਿੱਚੋਂ ਦੀ ਨਿਕਲ ਕੇ ਜਿਹੜਾ ਧਰਤੀ ਹੇਠਲਾ ਬਲਦ ਦੇ ਉੱਤੇ ਸਿੰਗਾਂ ਤੇ ਜਾ ਕੇ ਖੜ੍ਹ ਜਾਂਦੀ ਹੈ ਉਹ ਤਲਵਾਰ। ਭਾਵੇਂ ਵਿਗਿਆਨ ਦੇ ਦ੍ਰਿਸ਼ਟੀਕੋਣ ਨਾਲ ਇਹ ਸੱਚ ਨਹੀਂ ਹੈ, ਪਰ ਕਿਉਂਕਿ ਉਹਨਾਂ ਨੇ ਤਲਵਾਰ ਦੀ ਸ਼ਕਤੀ ਦਿਖਾਉਣੀ ਸੀ, ਇਸ ਕਰਕੇ ਸਾਹਿਤ ਦਾ ਇਸ ਕਿਸਮ ਦਾ ਮਨੋਰਥ ਵੀ ਹੁੰਦਾ, ਪਰਪਜ਼ ਵੀ ਹੁੰਦਾ ਤੇ ਉਹਨੂੰ ਆਪਾਂ ਉਸ ਤਰ੍ਹਾਂ ਲੈ ਕੇ ਚੱਲਣਾ ਹੁੰਦਾ। ਸੋ ਜਿਹੜੇ ਇਹ ਬਾਈ ਪ੍ਰਸੰਗ ਤੇ ਇਹਦੇ ਨਾਲ ਬੈਂਤ ਛੰਦ ਦੇ ਵਿੱਚ ਜਿਹੜੀ ਪੈਂਤੀ ਅੱਖਰੀ ਅਖੀਰ ਦੇ ਵਿੱਚ ਗੁਰਸੇਵਕ ਹੋਣਾਂ ਨੇ ਇਹਦੇ ਵਿੱਚ ਸੰਕਲਿਤ ਕੀਤੀ ਹੈ ਪੁਸਤਕ ਦੇ ਵਿੱਚ, ਉਹਦੇ ਵਿੱਚੋਂ ਪਤਾ ਲੱਗਦਾ ਪੜ੍ਹਨ ਤੋਂ ਬਾਅਦ ਕਿ ਅਸੀਂ ਲੋਕ ਧਾਰਾ ਦੇ ਬਹੁਤ ਸਾਰੇ ਅੰਸ਼ ਜਿਹੜੇ ਸਾਡੇ ਕੋਲੋਂ ਗੁਆਚ ਰਹੇ ਹੈ, ਸਾਡੇ ਕੋਲੋਂ ਕਿਤੇ ਐਂ ਲੱਗਦਾ ਜੇ ਸੰਭਾਲੇ ਨਾ ਗਏ ਤਾਂ ਚਲੇ ਜਾਣਗੇ। ਜਿਵੇਂ ਅੱਜ ਕੱਲ੍ਹ ਅਸੀਂ ਬੱਚਿਆਂ ਨੂੰ ਦੇਖਦੇ ਹਾਂ ਨਾ, ਬੱਚੇ ਜਿਹੜੇ ਅੱਜ ਕੱਲ੍ਹ ਨਵੀਂ ਜਨਰੇਸ਼ਨ ਪੜ੍ਹਦੀ ਹੈ ਪਬਲਿਕ ਸਕੂਲਾਂ 'ਚ, ਤਾਂ ਉਹਨਾਂ ਨੂੰ ਜੇ ਫੋਨ ਨੰਬਰ ਦੱਸੀਏ ਤਾਂ ਅਠਾਨਵੇਂ ਕਰਕੇ ਨਹੀਂ ਉਹਨਾਂ ਨੂੰ ਆਉਂਦਾ, ਨੌਂ ਅੱਠ ਕਰਕੇ ਸਮਝ ਆਉਂਦੀ ਹੈ। ਸੋ ਇਸ ਕਰਕੇ ਜਿਹੜੀ ਇਹਦੇ 'ਚ ਸਾਡੀ ਲੋਕ ਧਾਰਾ ਨੂੰ ਸੰਭਾਲਿਆ, ਫਿਰ ਲੋਕ ਧਾਰਾ ਦੀ ਸੁਚੱਜੀ ਵਰਤੋਂ ਇਸ ਤਰ੍ਹਾਂ ਹੋਈ ਹੈ ਕਿ ਸਾਡੇ ਲੋਕ ਮਨ ਨੂੰ ਕਿਵੇਂ ਟੁੰਬਦੀ ਹੈ। ਕੋਈ ਰਚਨਾ ਲੋਕਾਂ ਦੇ ਪੱਧਰ ਨੂੰ, ਲੋਕਾਂ ਦੇ ਜਿਹੜੇ ਮਨ ਨੂੰ ਟੁੰਬੇਗੀ, ਤਾਂ ਹੀ ਅਸੀਂ ਆਪਣੇ ਵਿਚਾਰਾਂ ਨੂੰ ਲੋਕਾਂ ਤੱਕ ਪਹੁੰਚਾਉਣ ਲਈ ਕਾਮ ਕਾਮਯਾਬ ਹੋ ਸਕਾਂਗੇ। ਗੁਰਸੇਵਕ ਉਹਨਾਂ ਨੇ ਜੁਗਤ ਅਪਣਾਈ ਹੈ ਇਹਦੇ ਵਿੱਚ ਕਿ ਇਹ ਲੋਕ ਗਿਆਨ ਦੀਆਂ ਉਹ ਗੱਲਾਂ ਜਿਹੜੀਆਂ ਸਾਡੇ ਪੁਰਾਣੇ ਰੀਤੀ ਰਿਵਾਜਾਂ ਵਿੱਚ, ਰਸਮਾਂ 'ਚ ਬਹੁਤ ਸਾਰੇ ਲੋਕ ਲੋਕ ਧਾਰਾ ਵਿੱਚ ਪਈਆਂ ਨੇ। ਮਸਲਨ ਇਹਦੇ ਵਿੱਚ ਸਭ ਤੋਂ ਜਿਹੜਾ ਇਤਿਹਾਸਕ, ਜਿਵੇਂ ਰਾਮਪੁਰੀ ਹੋਰੇ ਇਤਿਹਾਸਕ ਦਸਤਾਵੇਜ਼ ਵਜੋਂ ਜਦੋਂ ਇਹ ਮੂਲ ਇਹਦੇ ਸਰੋਤ ਵਜੋਂ ਭਾਈ ਕਾਹਨ ਸਿੰਘ ਨਾਭਾ ਉਹਨਾਂ ਦਾ ਮਹਾਨ ਕੋਸ਼ ਨੂੰ ਇਹ ਆਧਾਰ ਬਣਾਉਂਦੇ ਆ, ਉਹ ਤੋਂ ਇਲਾਵਾ ਕੁਝ ਜਿਹੜੇ ਹੋਰ ਵੀ ਇਤਿਹਾਸਕ ਸਰੋਤਾਂ ਦੀ ਵਰਤੋਂ ਕਰਦੇ ਆ। ਤੇ ਨਾਲ ਨਾਲ ਮੈਨੂੰ ਐਂ ਵੀ ਲੱਗਦਾ ਕਿ ਜਿਹੜੇ ਇਹਨਾਂ ਦੇ ਗੁਰੂਦੇਵ ਜੀਵਨ ਸਿੰਘ ਕਵੀਸ਼ਰ ਹੋਣੀ, ਉਹਨਾਂ ਦੀਆਂ ਵੀ ਜਿਹੜੀਆਂ ਇਹਨਾਂ ਨੂੰ ਸਿਖਾਈਆਂ ਹੋਈਆਂ ਗੱਲਾਂ ਜਾਂ ਕਵੀਸ਼ਰੀ ਸੰਬੰਧੀ ਜਾਂ ਇਤਿਹਾਸ ਸੰਬੰਧੀ, ਉਹ ਇਸ ਪੁਸਤਕ ਵਿੱਚ ਸੰਕਲਿਤ ਨੇ। ਇਸ ਤਰ੍ਹਾਂ ਇਹ ਪੁਸਤਕ ਜਿਹੜੀ ਹੈ ਨਾ, ਮੈਨੂੰ ਐਂ ਲੱਗਦਾ ਕਿ ਕਈ ਵਾਰੀ ਜਦੋਂ ਹਵਾਲੇ ਦਿੰਦੇ ਹਾਂ ਨਾ ਆਪਾਂ, ਤਾਂ ਇਹ ਹਵਾਲਾ ਪੁਸਤਕ ਵੀ ਬਣਦੀ ਹੈ। ਪੁਸਤਕਾਂ ਅਸੀਂ ਰਸਤੇ 'ਚ ਗੱਲ ਕਰਕੇ ਗੱਲ ਕਰਦੇ ਆਉਂਦੇ ਸੀ। ਕੱਲ੍ਹ ਜਨਮੇਜਾ ਸਿੰਘ ਜੌਹਲ ਹੋਣੀ ਪੰਜਾਬੀ ਭਵਨ ਕਹਿ ਰਹੇ ਸੀ ਕਿ ਮੈਂ ਕੋਈ ਕਿਤਾਬ ਆਪਣੇ ਕੋਲ ਨਹੀਂ ਰੱਖਦਾ, ਪੜ੍ਹ ਕੇ ਅੱਗੇ ਤੋਰ ਦਿੰਦਾ। ਕੁਝ ਕਿਤਾਬਾਂ ਪੜ੍ਹ ਕੇ ਅੱਗੇ ਤੋਰਨ ਵਾਲੀਆਂ ਹੁੰਦੀਆਂ ਨੇ ਤੇ ਕੁਝ ਕਿਤਾਬਾਂ ਘਰੇ ਰੈਫਰੈਂਸ ਵਾਂਗੂ ਰੱਖਣ ਵਾਲੀਆਂ ਹੁੰਦੀਆਂ ਨੇ। ਇਹ ਪੁਸਤਕ ਰੈਫਰੈਂਸ ਵਾਂਗੂ ਰੱਖਣ ਵਾਲੀ ਹੈ। ਤੇ ਅਸੀਂ ਕੱਲ੍ਹ ਨੂੰ ਜਦੋਂ ਸਮੇਂ ਨੇ ਬੀਤ ਜਾਣਾ, ਇਹ ਗੱਲਾਂ ਵੀ ਸਾਡੇ ਇਹ ਕਿੱਸੇ ਵੀ ਉਹ ਉਸ ਸਾਡੇ ਦਸਤਾਵੇਜ਼ ਬਣਨੇ ਆ ਜਿਹਨਾਂ ਤੋਂ ਅਸੀਂ ਖੋਜ ਲਿਆ ਕਰਾਂਗੇ ਜਿਹੜਾ ਗੁੰਮ ਗੁਆਚ ਰਿਹਾ ਹੋਇਆ ਕਰੇਗਾ। ਸੋ ਸਾਡੇ ਆਲੇ ਦੁਆਲੇ ਜੋ ਵਾਪਰ ਰਿਹਾ ਉਹਦੇ ਤੋਂ ਵੱਖਰੇ ਰਹਿ ਕੇ ਸਾਹਿਤ ਨੂੰ ਇਸ ਤਰ੍ਹਾਂ ਪਿਆਰ ਕਰਕੇ ਸਾਹਿਤ ਤੇ ਕਵੀਸ਼ਰੀ ਜਿਹੜੀ ਆ, ਰਵਾਇਤੀ ਕਵਿਤਾ, ਭਾਵੇਂ ਕਵਿਤਾ ਰਵਾਇਤੀ ਹੈ, ਪਰ ਰਵਾਇਤੀ ਨੂੰ ਵੀ ਆਪਾਂ ਡਸਟਬਿਨ 'ਚ ਸੁੱਟਣ ਵਾਲੀ ਕਵਿਤਾ ਨਹੀਂ ਕਹਿ ਸਕਦੇ। ਰਵਾਇਤੀ ਕਵਿਤਾ ਦੇ ਵਿੱਚ ਬਹੁਤ ਸਾਰਾ ਉਹ ਕੁਝ ਹੈ ਜਿਹੜਾ ਸਾਡੇ ਸਮਾਜ ਨੂੰ ਸੇਧ ਵੀ ਦਿੰਦਾ, ਸਾਡੇ ਸਮਾਜ ਦੀਆਂ ਬਹੁਤ ਸਾਰੀਆਂ ਗੱਲਾਂ ਸੰਭਾਲ ਕੇ ਵੀ ਰੱਖਦਾ। ਇਹਦੇ 'ਚ ਕੁਝ ਗੱਲਾਂ
ਹਾਂ, ਸ਼ਬਦ ਵੀ ਇਹੋ ਜਿਹੇ ਆਉਂਦੇ ਆ, ਜਿਹੜੀ ਸ਼ਬਦਾਵਲੀ Gursewak ਹੋਣਾਂ ਨੇ ਵਰਤੀ ਹੈ ਇਹਦੇ 'ਚ, ਉਹ ਮੈਨੂੰ ਕਈ ਵਾਰੀ ਲੱਗਦਾ ਹੁੰਦਾ ਕੋਈ ਸ਼ਬਦਾਂ ਦੇ ਅਰਥ ਅੱਜ ਕੱਲ੍ਹ ਦੇ ਨਵੇਂ ਬੱਚਿਆਂ ਨੂੰ ਤਾਂ ਪਤਾ ਹੀ ਨਹੀਂ ਲੱਗਣਾ। ਇੱਕ ਥਾਂ ਤੇ ਸ਼ਬਦ ਜਦੋਂ ਵਜ਼ੀਰ ਖਾਨ ਦੀ ਮੌਤ ਹੋ ਜਾਂਦੀ ਹੈ ਨਾ, ਉਹਨੂੰ ਘਸੀਟ ਕੇ ਅੱਧ ਸੜਿਆ ਜਿਹਾ ਸੁੱਟ ਦਿੰਦੇ ਆ, ਆਪਾਂ ਅੱਧ ਜਲਿਆ ਜਾਂ ਅੱਧ ਸੜਿਆ ਕਹਿ ਦਾਂਗੇ। ਇਹਨਾਂ ਨੇ ਸ਼ਬਦ ਉੱਥੇ ਵਰਤਿਆ ਅੱਧ ਝਲੂਟਾ। ਮੈਨੂੰ ਬੜਾ ਚੰਗਾ ਲੱਗਿਆ ਕਿ ਇਹ ਇਹੋ ਜਿਹੇ ਸ਼ਬਦ ਹੀ, ਜਿਵੇਂ ਨਾ ਪਿੱਛੇ ਜਿਹੇ ਇੱਕ ਜਦੋਂ ਕੇਂਦਰ ਸਰਕਾਰ ਨੇ ਕਾਨੂੰਨ ਬਣਾਇਆ ਉਹ ਜ਼ਮੀਨਾਂ ਲੈਣ ਲਈ ਕਿਸਾਨਾਂ ਕੋਲੋਂ, ਤਾਂ ਉਹਨੂੰ ਜਨੀ ਜ਼ਮੀਨ ਪ੍ਰਾਪਤੀ ਕਾਨੂੰਨ ਕਿਹਾ ਕਰਨ। ਕਿਸੇ ਨੇ ਸ਼ਬਦ ਵਰਤਿਆ ਜ਼ਮੀਨ ਹੜੱਪੂ ਕਾਨੂੰਨ। ਐ ਜਦੋਂ ਢੁਕਵੇਂ ਸ਼ਬਦ ਵਰਤਦੇ ਆ ਨਾ, ਤਾਂ ਸਾਡੇ ਅੰਦਰ ਧੁੱਸ ਜਾਂਦੀ ਆ ਉਹ ਕਵਿਤਾ ਹੋਵੇ ਚਾਹੇ ਗੱਲ ਹੋਵੇ। ਇਸ ਤਰ੍ਹਾਂ ਜਦੋਂ ਜਦੋਂ ਮੈਂ ਇਹਨਾਂ ਦੀ ਪੈਂਤੀ ਦੇਖ ਰਿਹਾ ਸੀ ਨਾ, ਜਿਹੜੀ ਅਖੀਰ ਤੇ ਅਖੀਰ ਤੇ ਇਹਨਾਂ ਦੀ ਕਵਿਤਾ ਹੈ ਪੈਂਤੀ ਅੱਖਰੀ, ਉਹਦੇ 'ਚ ਜਦੋਂ ਮੈਂ ਸ਼ਬਦ ਦੇਖਦਾ ਨਾ, ਅੱਖਰਾਂ ਦੇ ਨਾਲ ਕਿਵੇਂ ਅਰਥ ਭਰਪੂਰ ਸ਼ਬਦ ਜੁੜਦੇ ਆ। ਬੱਬਾ ਦੇ ਨਾਲ ਬੋਲੀਏ, ਭੱਬੇ ਦੇ ਨਾਲ ਭਰਮ, ਜਾਣੀ ਐਂ ਲੱਗਦਾ ਵੀ ਅੱਖਰ ਜੁੜਦੇ ਵੀ ਆ ਤੇ ਅੱਖਰਾਂ ਦੇ ਅਰਥ ਵੀ ਸੁਭਾਵਿਕ ਹੀ ਸਾਡੇ ਅੰਦਰ ਉਤਰ ਜਾਂਦੇ ਆ। ਇਸ ਤਰ੍ਹਾਂ ਦੀ ਕਲਾਤਮਕ ਕਵਿਤਾ ਜਿਹੜੀ ਸਾਨੂੰ ਦਿੱਤੀ ਹੈ Gursewak ਹੋਣਾਂ ਨੇ, ਇਹਨਾਂ ਦੇ ਸੁਭਾਅ ਵਿੱਚ ਵੀ ਬੜੀ ਹਲੀਮੀ ਹੈ। ਕਈ ਗੱਲਾਂ ਇਹਨਾਂ ਨੇ ਇਹਦੇ 'ਚ ਇਹੋ ਜਿਹੀਆਂ ਵੀ ਕੀਤੀਆਂ ਜਿਹੜੀਆਂ ਸਾਨੂੰ ਸੁਭਾਅ ਦੇ ਤੌਰ 'ਤੇ ਵੀ ਮਨੁੱਖ ਨੂੰ ਕਿਵੇਂ ਚੰਗਾ ਮਨੁੱਖ ਬਣਿਆ ਜਾ ਸਕਦਾ, ਇਹੋ ਜਿਹੀਆਂ ਗੱਲਾਂ ਵੀ ਦੱਸਦੇ ਆ। ਤੇ ਨਾਲ ਜਿਹੜਾ ਸਾਡਾ ਸਿੱਖੀ ਦਾ ਇਤਿਹਾਸਕ ਪ੍ਰਸੰਗ ਹੈ, ਉਹਨੂੰ ਵੀ ਬਕਾਇਦਾ ਥਾਂ ਸਿਰ ਰੱਖ ਕੇ ਇਹਨਾਂ ਨੇ ਇਹਦੇ 'ਚ ਜ਼ਿਕਰ ਕੀਤਾ ਤੇ ਮੈਨੂੰ ਬੜਾ ਚੰਗਾ ਲੱਗਿਆ। ਮੈਂ ਵਧਾਈ ਦੇਣੀ ਚਾਹੁੰਦਾ Gursewak ਹੋਣਾਂ ਨੂੰ ਤੇ ਸਾਰੀ ਭੈਣੀ ਸਾਹਿਬ ਦੀ ਸਾਹਿਤ ਸਭਾ ਨੂੰ, ਜਿਨ੍ਹਾਂ ਨੇ ਇਸ ਪੁਸਤਕ ਦੀ ਜਿਹੜੀ ਰਚਨਾ ਦੇ ਨਾਲ ਲੋਕ ਅਰਪਣ ਕਰ ਰਹੇ ਹਾਂ ਆਪਾਂ, ਤੇ ਸਮਾਗਮ ਵੀ ਇੰਨਾ ਚੰਗਾ ਅਸੀਂ ਅਰੇਂਜ ਕੀਤਾ ਕਿ ਸਾਡੇ ਕੋਲੇ ਇਕੱਠ ਦੀ ਵੀ ਕੋਈ ਕਮੀ ਨਹੀਂ। ਇੰਨੇ ਕੁ ਲੋਕ ਇੱਥੇ ਅਸੀਂ ਕਈ ਵਾਰੀ ਪੰਜਾਬੀ ਭਵਨ ਵਾਲੇ ਅਸੀਂ ਤਰਸਦੇ ਰਹਿੰਦੇ ਹਾਂ ਕਿ ਸਾਡੇ ਕੋਲ ਇੰਨੇ ਕੁ ਲੋਕ ਵੀ ਕਦੇ ਹੋਇਆ ਕਰਨ। Gursewak ਜੀ, ਇੱਕ ਤੁਹਾਨੂੰ ਮੈਂ ਬਾਰ-ਬਾਰ ਬੇਨਤੀਆਂ ਕਰਦਾ ਹੁੰਦਾ ਵੀ ਇੱਥੋਂ ਵਾਲੀ ਸੰਗਤ ਨੂੰ ਲੁਧਿਆਣੇ ਵੀ ਲਿਆਇਆ ਕਰੋ ਕਦੇ ਕਦੇ। ਇਹ ਆਪਾਂ ਥੋੜ੍ਹਾ ਜਿਹਾ ਜੁੜ ਕੇ ਤੁਰੀਏ, ਇਹ ਗੱਲਾਂ ਬਹੁਤ ਚੰਗੀਆਂ ਹੁੰਦੀਆਂ ਨੇ ਤੇ ਸਾਹਿਤ ਜਦੋਂ ਤੁਰਦਾ ਫਿਰਦਾ ਤਾਂ ਵੀ ਬੜਾ ਕੁਛ ਪ੍ਰਾਪਤ ਕਰਦਾ। ਸੋ ਇੰਨੀਆਂ ਗੱਲਾਂ ਕਰਕੇ ਮੈਂ ਖਿਮਾ ਚਾਹਾਂਗਾ। ਬਹੁਤ ਚੰਗਾ ਲੱਗਿਆ, ਵਧਾਈ ਦਿੰਦਾ Gursewak ਹੋਣਾਂ ਨੂੰ ਇੱਕ ਵਾਰੀ ਫੇਰ। ਧੰਨਵਾਦ।